ਉਹ ਚੰਨਣ, ਚੰਗਾ ਯਾਰ ਤੂੰ ਮਿਲ ਗਿਆ।
ਹਾਂ, ਕੀ ਗੱਲ ਹੈ?
ਯਾਰ ਤੈਨੂੰ ਤਾਂ ਪਤਾ ਹੈ ਮਹੀਨੇ ਦੀ ਆਖਰੀ ਤਰੀਕਾਂ ਚੱਲ ਰਹੀਆਂ, ਤੇ ਉੱਪਰੋਂ ਸਾਲਗਿਰਾ ਆ ਗਈ ਹੈ ਤੇ ਘਰ ਦੀ ਕਹਿੰਦੀ ਬਾਹਰ ਪਾਰਟੀ ਕਰਨੀ ਹੈ। ਯਾਰ 2000 ਰੁਪਏ ਦੇ ਦੇ ਯਾਰ।
ਯਾਰ ਮੇਰੇ ਕੋਲ ਤਾਂ ਆਪ 1000 ਰੁਪਏ ਹੈ, 500 ਰੁਪਏ ਦਾ ਵਾਈਫਾਈ ਦਾ ਰੀਚਾਰਜ ਹੋ ਜਾਣਾ, ਖਾਲੀ 500 ਰੁਪਏ ਬਚਣਾ ਮੇਰੇ ਕੋਲ ਤਾਂ ਸਾਰਾ।
ਚੱਲ ਯਾਰ ਤੂੰ 500 ਹੀ ਦੇ ਦੇ, ਮੈਂ ਤੈਨੂੰ ਮਹੀਨੇ ਦੇ ਪਹਿਲੇ ਹਫਤੇ ਮੋੜ ਦੂੰਗਾ ਯਾਰ।
ਚੱਲ ਮੈਂ ਕਰ ਦਿੰਦਾ, ਪਰ ਮੋੜ ਦੀ ਯਾਦ ਨਾਲ। ਆ ਲੈ ਮੈਂ ਕਰਦਾ, ਦੇਖ ਆ ਗਏ।
ਹਾਂ ਹਾਂ, ਆ ਗਏ ਆ ਗਏ, thank you ਯਾਰ।
ਚੱਲ ਚੰਗਾ।
ਹਾਂ ਚੰਗਾ ਯਾਰ। ਸਤਿ ਸ਼੍ਰੀ ਅਕਾਲ ਵਾਲੀਆ ਸਾਹਿਬ।
ਸਤਿ ਸ਼੍ਰੀ ਅਕਾਲ।
ਵਾਲੀਆ ਸਾਹਿਬ, ਇੱਕ ਪ੍ਰੋਬਲਮ ਆ ਗਈ ਸੀਗੀ।
ਦੱਸੋ।
ਮਹੀਨੇ ਦੀ ਆਖਰੀ ਤਰੀਕਾਂ ਚੱਲ ਰਹੀਆਂ ਤੇ ਉੱਪਰੋਂ ਆ ਗਈ ਸਾਲਗਿਰਾ, ਮੈਨੂੰ 1500 ਰੁਪਏ ਦੀ ਲੋੜ ਸੀਗੀ।
ਪੈਸਿਆਂ ਦਾ ਕੰਮ ਤਾਂ ਹੁੰਦਾ ਮੁੰਡਿਆਂ ਕੋਲੋਂ, ਜੇ ਕੋਈ ਹੋਰ ਕੰਮ ਫਸਿਆ ਤਾਂ ਉਹ ਮੈਂ ਤਾਂ ਕਢਾ ਦਿੰਦਾ।
ਵਾਲੀਆ ਸਾਹਿਬ, 500 ਰੁਪਏ ਕਰ ਦਿਓ।
ਮੈਨੂੰ 500 ਰੁਪਏ ਮੈਂ ਦੱਸਿਆ ਮੁੰਡਿਆਂ ਕੋਲ ਹੁਣ ਮੇਰੇ ਕੋਲ ਹੁੰਦਾ ਨਹੀਂ ਕੁਛ ਵੀ।
ਅੱਛਾ ਚਲੋ ਠੀਕ ਹੈ ਵਾਲੀਆ ਸਾਹਿਬ। और जस्सी, क्या हाल है?
ਉਹ ਬੱਲੇ ਤਾਰੀ ਵੀਰੇ, ਕੀ ਹਾਲ ਚਾਲ ਹੈ?
ਬਸ ਠੀਕ ਹੀ ਹੈ ਯਾਰ।
ਕੀ ਹੋਇਆ?
ਯਾਰ ਤੈਨੂੰ ਤਾਂ ਪਤਾ ਮਹੀਨੇ ਦੀ ਆਖਰੀ ਤਰੀਕਾਂ ਚੱਲ ਰਹੀਆਂ।
ਹਾਂ ਹਾਂ।
ਤੇ ਉੱਪਰੋਂ ਆ ਗਈ ਸਾਲਗਿਰਾ।
ਹਾਂ ਹਾਂ।
ਯਾਰ 1500 ਹੈ ਤਾਂ ਦੇ ਦੇ ਯਾਰ।
ਵੀਰੇ ਮੇਰੇ ਕੋਲ ਤਾਂ ਸਿਰਫ 500 ਰੁਪਈਆ ਹੈ, ਉਹ ਵੀ ਮੈਂ ਬੱਚਿਆਂ ਦੇ ਬਦਾਮ ਲੈਣ ਚੱਲਿਆ ਹੋਇਆ।
ਯਾਰ ਮਹੀਨੇ ਦੇ ਪਹਿਲੇ ਹਫਤੇ ਤੈਨੂੰ ਮੈਂ ਪੈਸੇ ਮੋੜ ਦੇਣੇ ਆ, ਬਦਾਮ ਤੋਂ ਅਗਲੇ ਮਹੀਨੇ ਵੀ ਲੈ ਸਕਦਾ ਹੈ।
500 ਲੈ ਯਾਰ, ਦੇਖ ਆ ਗਏ ਤੈਨੂੰ।
ਆ ਗਏ ਯਾਰ।
ਵੀਰੇ ਮੋੜ ਦੇ ਪਹਿਲਾਂ।
ਹਾਂ ਹਾਂ ਜ਼ਰੂਰ ਯਾਰ, thank you ਯਾਰ ਜੱਸੀ।
ਠੀਕ ਹੈ।
ਰੱਬਾ, ਕਦੋਂ ਹੋਣਗੇ 2000 ਪੂਰੇ ਮੇਰੇ?
ਹਾਂ ਲੈ ਆਉਂਗਾ, ਮੈਨੂੰ ਯਾਦ ਹੈ, ਤੂੰ ਫੋਨ ਰੱਖ।
ਉਹ ਡਾਕਟਰ ਸਾਹਿਬ, ਕੀ ਹਾਲ ਚਾਲ ਹੈ?
ਠੀਕ ਹੈ ਵੀਰੇ।
ਡਾਕਟਰ ਸਾਹਿਬ, ਇੱਕ ਪ੍ਰੋਬਲਮ ਫਸ ਗਈ ਸੀ।
ਕੀ ਗੱਲ ਹੋ ਗਈ?
ਤੁਹਾਨੂੰ ਤਾਂ ਪਤਾ ਮਹੀਨੇ ਦੀ ਆਖਰੀ ਡੇਟਾਂ ਚੱਲ ਰਹੀਆਂ, ਉੱਪਰੋਂ ਆ ਗਈ ਸਾਲਗਿਰਾ, 1000 ਰੁਪਏ ਦੀ ਲੋੜ ਸੀਗੀ।
ਉਹ ਗੱਲ ਏਦਾਂ, ਘਰ ਵਾਲੀ ਦਾ ਫੋਨ ਸੀਗਾ, ਮੇਰੇ ਅਕਾਊਂਟ 'ਚ ਹੈਗੇ 3000 ਰੁਪਏ, ਉਹ ਮੈਂ ਹਾਲੇ ਰਾਸ਼ਨ ਲੈਣਾ, ਅਖੀਰਲੀਆਂ ਤਰੀਕਾਂ ਚੱਲਦੀਆਂ ਭਰਾਵਾ, ਔਖਾ ਹੈ।
ਡਾਕਟਰ ਸਾਹਿਬ, ਅਗਲੇ ਮਹੀਨੇ ਮੈਂ ਤੁਹਾਨੂੰ ਪਹਿਲੇ ਹਫਤੇ 'ਚ ਹੀ ਮੋੜ ਦੇਣੇ ਪੈਸੇ। ਤੁਸੀਂ ਐਂ ਕਰੋ, ਮੇਨ ਮੇਨ ਰਾਸ਼ਨ ਲੈ ਲਓ 2000 ਰੁਪਏ ਦਾ, ਦੇ ਦਿਓ 1000 ਰੁਪਏ ਪਲੀਜ਼।
ਯਾਰ ਤੂੰ ਮੰਨਦਾ ਨਹੀਂ ਹੈ, ਚੱਲ ਲੈ ਲੈ ਯਾਰ ਤੂੰ, ਆ ਲੈ, ਆ ਗਿਆ 1000 ਰੁਪਏ।
ਆ ਗਏ doctor Sahib, thank you so much.
ਕੀ ਗੱਲ ਹੋ ਗਈ?
ਉਹ ਮੇਰੀ ਸਕੂਟਰੀ ਦੀ 1950 ਰੁਪਏ ਕਿਸ਼ਤ ਕੱਟੀ ਗਈ। ਡਾਕਟਰ ਸਾਹਿਬ, ਤੁਸੀਂ ਜੇ ਸਾਰਾ ਰਾਸ਼ਨ ਅਗਲੇ ਹਫਤੇ ਹੀ ਪਵਾ ਲਓ।